ਫਕੀਰ ਕਿਸੇ ਰਾਜੇ ਦੇ ਕੋਲ ਕੁਝ ਖੈਰ ਲੰਗਣ ਮੰਗਣ ਵਾਸਤੇ ਗਿਆ ਤੇ ਉਹ ਰਾਜਾ ਕਿਤੇ ਟਿੱਚਰ ਕਰਕੇ ਪੁੱਛਦਾ ਹੈ, ਫਕੀਰਾ ਕਦੀ ਮੇਰੀ ਯਾਦ ਵੀ ਆਉਂਦੀ ਹੈ? ਜਿਹੜਾ ਰੋਜ਼ ਉਹਨਾਂ ਲੋਕਾਂ ਨੂੰ, ਭਿਖਾਰੀਆਂ ਨੂੰ ਕੁਝ ਨਾ ਕੁਝ ਖੈਰ ਵੰਡਦਾ ਸੀ। ਤੇ ਅੱਗੋਂ ਫਕੀਰ ਬੜਾ ਬੇਪਰਵਾਹ ਸੀ, ਕਹਿੰਦਾ ਤੇਰੀ ਯਾਦ ਉਦੋਂ ਆਉਂਦੀ ਹੈ ਜਦੋਂ ਮੈਨੂੰ ਰੱਬ ਭੁੱਲ ਜਾਂਦਾ ਹੈ, ਪਰ ਸ਼ੁਕਰ ਹੈ ਪ੍ਰਮਾਤਮਾ ਦਾ ਜਿਹੜਾ ਮੈਨੂੰ ਫੌਰਨ ਸੰਭਾਲ ਲੈਂਦਾ ਹੈ ਕਿ ਮੈਂ ਤੈਨੂੰ ਭੁੱਲ ਜਾਂਦਾ। ਜਦੋਂ ਮੈਨੂੰ ਤੇਰੀ ਯਾਦ ਆਉਂਦੀ ਹੈ ਨਾ ਰਾਜਨ, ਤੇ ਮੈਂ ਭਿਖਾਰੀਆਂ ਦੀ ਕਤਾਰ ਵਿੱਚ ਆ ਕੇ ਖੜਾ ਹੋ ਜਾਂਦਾ, ਪਰ ਜਦੋਂ ਰੱਬ ਦੀ ਯਾਦ ਵਿੱਚ ਜੁੜ ਜਾਂਦਾ ਹਾਂ ਤੇ ਮੈਂ ਮਾਲਾ ਮਾਲ ਹੋ ਜਾਂਦਾ, ਸ਼ਹਿਨਸ਼ਾਹ ਹੋ ਜਾਂਦਾ, ਮੈਂ ਵੀ ਲੋਕਾਂ ਨੂੰ ਵੰਡਣ ਲੱਗ ਪੈਂਦਾ ਹਾਂ। ਤੇਰੇ ਵਾਂਗੂ ਵੰਡਣ ਵਾਸਤੇ ਦੁਨਿਆਵੀ ਪਦਾਰਥ ਭਾਵੇਂ ਮੇਰੇ ਕੋਲ ਨਹੀਂ, ਪਰ ਸ਼ੁਭ ਗੁਣਾਂ ਦਾ ਖਜ਼ਾਨਾ ਹੈ ਜਿਹੜਾ ਲੋਕਾਂ ਨੂੰ ਮੈਂ ਅਸੀਸਾਂ ਦੇ ਰੂਪ ਵਿੱਚ ਵਰਤਾਈ ਜਾਂਦਾ। ਮਹਾਰਾਜ ਕਹਿੰਦੇ ਜਿਸ ਨਾਮ ਹਿਰਦੈ ਸੋਈ ਵੱਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਉਹ ਫਿਰ ਕਿਸੇ ਦੀ ਪਰਵਾਹ ਨਹੀਂ ਕਰਦਾ। ਇੱਕ ਪਾਸੇ ਜਹਾਂਗੀਰ ਬਾਦਸ਼ਾਹ ਜਿਨੇ ਆਪਣੇ ਮਨ ਵਿੱਚ ਭਰਮ ਪਾਲਿਆ ਕਿ ਮੈਂ ਬੜਾ ਵੱਡਾ ਪਾਤਸ਼ਾਹ, ਤੇ ਦੂਸਰੇ ਪਾਸੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਿੱਖ ਹੈ ਜਿਹੜਾ ਗਰੀਬ ਘਾਹ ਖੋਤਰਨ ਵਾਲਾ ਸਿੱਖ। ਜਦੋਂ ਸਮਝ ਆਈ ਨਾ ਕਿ ਅਸਲ ਵਿੱਚ ਇਹ ਝੂਠਾ ਪਾਤਸ਼ਾਹ ਹੈ, ਤੇ ਘਾਹ ਦਾ ਟਕਾ, ਘਾਹ ਦੀ ਇੱਕ ਨਿੱਕਾ ਜਿਹਾ ਟਕਾ ਤੇ ਘਾਹ ਦੀ ਪੰਡ ਵੀ ਜਿਹੜੀ ਸੀ ਉਹ ਜਹਾਂਗੀਰ ਦੇ ਕੋਲੋਂ ਚੁੱਕ ਕੇ ਤੁਰ ਪੈਂਦਾ ਹੈ। ਜਹਾਂਗੀਰ ਬਾਰ-ਬਾਰ ਕਹਿੰਦਾ ਮੈਂ ਦੁਨੀਆ ਭਰ ਦੀਆਂ ਦੌਲਤਾਂ ਦਵਾਂਗਾ, ਸਾਰੇ ਸੁੱਖ ਪਦਾਰਥ ਦਵਾਂਗਾ, ਆ ਘਾਹ ਮੇਰੇ ਅੱਗੋਂ ਨਾ ਚੁੱਕ, ਆ ਟਕਾ ਮੇਰੇ ਅੱਗੋਂ ਨਾ ਚੁੱਕ। ਪਰ ਉਹ ਸਿੱਖ ਕਹਿੰਦਾ ਹੈ ਕਿ ਜਿਹੜੇ ਮੇਰੇ ਸੱਚੇ ਪਾਤਸ਼ਾਹ ਦੀ ਭੇਟਾ ਹੈ ਨਾ, ਇਹ ਮੈਂ ਤੇਰੇ ਅੱਗੇ ਨਹੀਂ ਰੱਖ ਸਕਦਾ, ਤੇ ਮੇਰਾ ਪਾਤਸ਼ਾਹ ਇਹੋ ਜਿਹਾ ਹੈ, ਮੈਂ ਤੇਰੇ ਵਰਗੇ ਦੁਨਿਆਵੀ ਪਦਾਰਥਾਂ ਦੇ ਕਰਕੇ ਉਹਦੇ ਨਾਲ ਨਹੀਂ ਜੁੜਿਆ। ਜਦੋਂ ਮੈਂ guru ਨਾਲ ਜੁੜ ਜਾਂਦਾ ਹਾਂ, ਉਹ ਲੋਕ ਦੇ ਸੁੱਖ ਵੀ ਦਿੰਦਾ ਹੈ ਤੇ ਪਰਲੋਕ ਦੇ ਸੁੱਖ ਵੀ ਦਿੰਦਾ ਹੈ, ਉਹ ਜੰਮਣ ਮਰਨ ਦੇ ਦੁੱਖਾਂ ਤੋਂ ਵੀ ਮੁਕਤ ਕਰ ਦਿੰਦਾ ਹੈ। ਇਸ ਕਰਕੇ ਮੈਂ ਉਹਦਾ ਦਰ ਛੱਡ ਕੇ ਕਿਸੇ ਹੋਰ ਅੱਗੇ ਨਹੀਂ ਝੁਕ ਸਕਦਾ। ਜਿਹਦੇ ਹਿਰਦੇ 'ਚ ਨਾਮ ਵਸ ਜਾਏ ਤੇ ਮਹਾਰਾਜ ਫਿਰ ਬਖਸ਼ਿਸ਼ ਕਰਦੇ ਨੇ, ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਅਚਿੰਤ ਚਿੰਤਾ ਤੋਂ ਰਹਿਤ ਕਰਨ ਵਾਲਾ ਨਾਮ ਵਸ ਜਾਂਦਾ, ਕਹਿੰਦੇ ਉਹ ਫਿਰ ਕਿਸੇ ਦੀ ਪਰਵਾਹ ਨਹੀਂ ਕਰਦੇ, ਬੇਮੁਹਤਾਜ ਹੋ ਜਾਂਦੇ ਨੇ। ਸੱਚੇ ਸ਼ਬਦ ਸਮਾਹੇ ਤੇ ਸੱਚੇ guru ਦੇ ਸ਼ਬਦ ਦੇ ਰਾਹੀਂ ਦਿਨ ਰਾਤ ਪਰਮੇਸ਼ਰ ਦੀ ਯਾਦ ਵਿੱਚ ਜੁੜੇ ਰਹਿੰਦੇ ਨੇ। ਉਹ ਬੰਦਿਆਂ ਦੀ ਉਸਤਤ ਨਹੀਂ ਕਰਦੇ, ਲੋਕਾਂ ਦੀ ਖੁਸ਼ਾਮਦ ਨਹੀਂ ਕਰਦੇ, ਸੱਚੇ ਸ਼ਬਦ ਦੇ ਰਾਹੀਂ ਨਾਮ ਦੇ ਵਿੱਚ ਉਹਨਾਂ ਦੀ ਸੁਰਤ ਲੀਨ ਰਹਿੰਦੀ ਹੈ, ਜਿਵੇਂ ਪਾਣੀ ਪਾਣੀ ਵਿੱਚ ਲੀਨ ਹੋ ਕੇ ਇੱਕ ਹੋ ਜਾਂਦਾ ਹੈ। ਉਹ ਸਿੱਖ ਨਾਮ ਵਿੱਚ ਜੁੜ ਕੇ ਇਦਾਂ ਦਾ ਲੀਨ ਹੋ ਜਾਂਦਾ ਹੈ ਕਿ ਇੱਕ ਮਿੱਕ ਹੋ ਕੇ ਪਰਮਾਤਮਾ ਦੇ ਨਾਲ ਉਹ ਸਿੱਖ ਮਾਣ ਨਾਲ ਕਹਿੰਦਾ, ਜਿਹਦੇ ਹਿਰਦੇ 'ਚ ਰੱਬ ਵਸ ਗਿਆ ਨਾ, ਉਹਨੂੰ ਕਿਸੇ ਦੀ ਮੁਹਤਾਜੀ ਨਹੀਂ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ।
ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ। ਉਹ ਆਨੰਦ ਵਿੱਚ ਰਹਿੰਦਾ ਹੈ, ਉਹਨੂੰ ਕਿਸੇ ਏਡੀ ਲੀਨਤਾ, ਜਦੋਂ ਸਿੱਖ ਦੇ ਅੰਦਰ ਰੱਬ ਦੇ ਨਾਲ ਸੱਚੇ ਸ਼ਬਦ ਦੇ ਰਾਹੀਂ ਲੀਨਤਾ ਮਿਲਦੀ ਹੈ ਨਾ, ਉਹ ਫਿਰ ਸਿੱਖ ਆਪਣੇ ਆਪ ਨੂੰ ਕਦੀ ਕੱਲਾ ਨਹੀਂ ਜੇ ਅਖਵਾਉਂਦਾ। ਉਹ ਕੱਲਾ ਵੀ ਕਹਿੰਦਾ, ਜੇ ਕੋਈ ਪੁੱਛੇ ਕਿੰਨੇ ਜਾਣੇ ਹੋ, ਅੰਦਰੋਂ ਨਾਮ ਵਿੱਚ ਸ਼ਬਦ ਵਿੱਚ ਜੁੜਿਆ ਲਲਕਾਰ ਕੇ ਕਹਿੰਦਾ ਸਵਾ ਲੱਖ ਫੌਜ। ਕੀ ਕਹਿੰਦਾ ਜੀ? ਸਵਾ ਲੱਖ ਫੌਜ। ਕਿਉਂ? ਕਿਉਂਕਿ ਹਿਰਦੇ ਵਿੱਚ ਨਾਮ ਵਸ ਗਿਆ। ਜਿਹੜਾ ਇੱਕ ਹੈ, ਓੰਕਾਰ ਸਾਰੀਆਂ ਥਾਵਾਂ ਤੇ ਪਸਰਿਆ ਹੈ। ਜਿਸ ਇੱਕ ਦਾ ਕੀਤਾ ਪਸਾਓ, ਇੱਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਜਿਹੜਾ ਏਕ ਹੈ ਅਨੇਕ ਹੈ, ਇੱਕ ਤੋਂ ਅਨੇਕ ਵੀ ਹੋ ਜਾਂਦਾ, ਅਨੇਕ ਹੈ ਫਿਰ ਏਕ ਹੈ, ਅਨੇਕ ਤੋਂ ਫਿਰ ਇੱਕ ਹੋ ਜਾਂਦਾ। ਜਿਹੜਾ ਪਰਮੇਸ਼ਰ ਐਸਾ ਹੈ, ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭੂ। ਜਿਹੜਾ ਇੱਕ ਤੋਂ ਅਨੇਕ ਵੀ ਹੋ ਜਾਂਦਾ ਹੈ, ਅਨੇਕ ਤੋਂ ਇੱਕ ਵੀ ਹੋ ਜਾਂਦਾ। ਜਿਸ ਇੱਕ ਤੋਂ ਸਾਰੀ ਕਾਇਨਾਤ ਹੋਂਦ ਵਿੱਚ ਆਈ, ਜਿਸ ਤੋਂ ਇਹ ਲੱਖਾਂ ਦਰਿਆ ਪੈਦਾ ਹੋਏ ਨੇ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਉਹ ਕੁਦਰਤ ਕਿਹੜੀ? ਕਹਿੰਦੇ ਉਸ ਇੱਕ ਤੋਂ ਲੱਖਾਂ ਦਰਿਆ ਇਹ ਜੀਵ ਜੰਤ ਪੈਦਾ ਹੋਏ। ਜਿਹੜਾ ਇੱਕ ਤੋਂ ਲੱਖਾਂ ਪੈਦਾ ਕਰਨ ਵਾਲਾ, ਜਿੱਦਣ ਸਮਝ ਆਉਂਦੀ ਹੈ ਸਭ ਮੈਂ ਜੋਤ ਜੋਤ ਹੈ ਸੋ ਇਹ ਸ਼ਰੀਰਾਂ ਮੇਰਿਆ, ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ, ਤੇਰੇ ਅੰਦਰ ਵੀ ਹੈ। ਉਹ ਸੱਚੇ ਸ਼ਬਦ ਦੇ ਰਾਹੀਂ ਫਿਰ ਲਲਕਾਰ ਕੇ ਕਹਿੰਦਾ, ਕੀ ਹੋਇਆ ਜੇ ਜ਼ਾਲਮ ਦਸ ਲੱਖ ਮੇਰੇ ਸਾਹਮਣੇ, ਲਿਆ ਹੈ guru ਦਾ ਥਾਪੜਾ, ਜ਼ਾਲਮ ਹੈ ਕੱਖ ਮੇਰੇ ਸਾਹਮਣੇ। ਜਿਵੇਂ ਲੱਕੜ ਆਪ ਤਰਦੀ ਹੈ ਤੇ ਦੂਜਿਆਂ ਨੂੰ ਵੀ ਤਾਰਦੀ। ਜਿਹਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਉਹਨਾਂ ਸਾਧ ਜਨਾਂ ਦੇ ਤੇ ਇੱਕੀ ਕੁੱਲ ਤਰ ਜਾਂਦੇ ਨੇ। ਪ੍ਰਹਿਲਾਦ ਦੇ ਇੱਕੀ ਕੁੱਲ ਤਰ ਗਏ। ਭਾਵ ਸੱਤ ਆਪਾਂ ਨਾਨਕਿਆਂ ਦੇ ਕਹਿੰਨੇ ਆ, ਸੱਤ ਦਾਦਕਿਆਂ ਦੇ ਕਹਿੰਨੇ ਆ, ਸੱਤ ਸਹੁਰਿਆਂ ਦੇ ਕਹਿੰਨੇ ਆ, ਪਰ ਗੁਰਮੁਖ ਜਿਹੜਾ ਹੈ guru ਦੀ ਸ਼ਰਨ ਵਿੱਚ ਆ ਜਾਏ, ਉਹਦੇ ਅਸੰਖਾਂ ਹੀ ਕਰੋੜਾਂ ਹੀ ਜਿੰਨੇ ਵੀ ਉਹਦੇ ਨਾਲ ਜੁੜਨ ਵਾਲੇ ਨੇ ਨਾ, ਉਹਨਾਂ ਸਾਰਿਆਂ ਦਾ ਭਲਾ ਹੋ ਜਾਂਦਾ। ਕਿਉਂ? ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿੱਤਰੀ ਹੋਏ ਉਧਾਰੋ। ਜਿਹਦੇ ਸਿਮਰਨ ਵਿੱਚ ਪਿੱਤਰਾਂ ਦਾ ਵੀ ਉਧਾਰ ਹੋ ਜਾਂਦਾ ਹੈ। ਗੁਰੂ ਰਾਮਦਾਸ ਪਾਤਸ਼ਾਹ ਭਾਈ ਜੇਠਾ ਜੀ ਦੇ ਰੂਪ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਬੌਲੀ ਦੀ ਸੇਵਾ ਕਰਦੇ ਆ। ਰਿਸ਼ਤੇਦਾਰ ਲਾਹੌਰ ਤੋਂ ਆ ਗਏ, ਪਤਾ ਲੱਗਾ ਗੁਰੂ ਅਮਰਦਾਸ ਪਾਤਸ਼ਾਹ ਦਾ ਘਰ ਦਾ ਜਵਾਈ ਬੜਾ ਮਾਣ ਹੋਏਗਾ। ਤੇ ਜਦੋਂ ਜਾ ਕੇ ਵੇਖਦੇ ਨੇ, ਸਿਰ ਤੇ ਮਿੱਟੀ ਦਾ ਟੋਕਰਾ ਚੁੱਕਿਆ, ਕੱਪੜੇ ਮਿੱਟੀ ਨਾਲ ਲਿਬੜੇ ਹੋਏ ਨੇ, ਬੜੇ ਲੋਹੇ ਲਾਖੇ ਹੋਏ ਕਿ ਇਹ ਜਿਹੜਾ ਸਾਡਾ ਜਵਾਈ ਤੇ ਸਾਡਾ ਪੁੱਤਰ, ਇਹ ਗੁਰੂ ਘਰ ਦਾ ਜਵਾਈ, ਇਹਨੇ ਸਾਡਾ ਨੱਕ ਵਢਾ ਦਿੱਤਾ ਹੈ ਏਡਾ। ਕਿਉਂਕਿ ਆਮ ਤੌਰ ਤੇ ਲੜਕੇ ਪਰਿਵਾਰ ਵਾਲੇ ਆਪਣੇ ਆਪ ਨੂੰ ਉੱਚਾ ਜਾਣਦੇ ਸੀ, ਜਿਨ੍ਹਾਂ ਨੇ ਕਦੀ ਉਹ ਸੱਤ ਵਰਿਆਂ ਦੀ ਆਰਬਲਾ 'ਚ ਬਾਤ ਨਹੀਂ ਪੁੱਛੀ, ਅੱਜ ਸੁੱਖ ਵੇਖ ਕੇ ਹੱਕ ਜਤਾਉਣ ਵਾਸਤੇ ਆ ਗਏ ਕਿ ਗੁਰੂ ਘਰ ਬੜਾ ਮਾਣ ਹੋਏਗਾ। ਪਰ ਸਿਰ ਤੇ ਮਿੱਟੀ ਦਾ ਟੋਕਰਾ ਵੇਖ ਕੇ ਬੜੇ ਗੁੱਸੇ ਵਿੱਚ ਆ ਕੇ ਮਹਾਰਾਜ ਨੂੰ ਕਹਿੰਦੇ, ਸਾਡੀ ਕੁੱਲ ਨੂੰ ਇਹ ਦਾਗ ਲਾ ਗਿਆ, ਇਹ ਸਾਡੀ ਕੁੱਲ ਵਾਸਤੇ ਕਲੰਕ ਬਣ ਗਿਆ ਏ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਤੁਹਾਡੀ ਕੁੱਲ ਵਾਸਤੇ ਦਾਗ ਨਹੀਂ ਲਾਈ, ਇਹ ਕੁੱਲ ਵਾਸਤੇ ਕਲੰਕ ਨਹੀਂ ਬਣਿਆ, ਅਸਲ ਦੇ ਵਿੱਚ ਜੇ ਤੁਹਾਡੀ ਕੁੱਲ ਵਿੱਚ ਜਨਮ ਨਾ ਲੈਂਦਾ ਤੇ ਤੁਹਾਡੇ ਪਿੱਤਰ, ਤੁਹਾਡੀ ਕੁੱਲ ਸਾਰੀ ਨਰਕਾਂ ਵਿੱਚ ਜਾਂਦੀ। ਜੇ ਇਹ ਜਨਮ ਬੰਸ ਨਹਿ ਧਾਰੇ, ਗਿਰਤ ਨਰਕ ਮੈਂ ਪਿੱਤਰ ਤੁਮਾਰੇ। ਪਰ ਤੁਹਾਨੂੰ ਅੱਜ ਨਜ਼ਰ ਆਉਂਦਾ ਇਹਦੇ ਸਿਰ ਤੇ ਮਿੱਟੀ ਦਾ ਟੋਕਰਾ, ਪਰ ਤੁਹਾਨੂੰ ਨਹੀਂ ਪਤਾ ਕਿ ਇਹਦੇ ਸਿਰ ਤੇ ਅਸੀਂ ਦੀਨ ਦੁਨੀ ਦਾ ਛਤਰ ਧਰਿਆ ਹੋਇਆ। ਇਹਦੇ ਸਿਰ ਤੇ ਮਿੱਟੀ ਦਾ ਟੋਕਰਾ ਨਜ਼ਰ ਆਉਂਦਾ ਏ, ਤੁਹਾਨੂੰ ਨਜ਼ਰ ਆਉਂਦਾ ਇਹਦੇ ਕੱਪੜਿਆਂ ਦੇ ਉੱਪਰ ਮਿੱਟੀ ਦੇ ਛਿੱਟੇ, ਪਰ ਇਹ ਤੇ ਕੇਸਰ ਦੇ ਛਿੱਟੇ ਨਜ਼ਰ ਆਉਂਦੇ। ਤੁਹਾਨੂੰ ਨਜ਼ਰ ਆਉਂਦੇ ਇਹਦੇ ਪੁਰਾਣੇ ਵਸਤਰ, ਪੁਰਾਣੇ ਕੱਪੜੇ, ਪਰ ਸਾਨੂੰ ਨਜ਼ਰ ਆਉਂਦਾ ਹੈ ਕਿ ਆਉਣ ਵਾਲੇ ਸਮੇਂ 'ਚ ਦੁਨੀਆ ਦਾ ਸਭ ਤੋਂ ਕੀਮਤੀ ਵਸਤਰ ਇਹਦੇ ਘਰ ਦਾ ਸ਼ਿੰਗਾਰ ਹੋਏਗਾ। ਤੁਹਾਨੂੰ ਨਜ਼ਰ ਆਉਂਦਾ ਹੈ ਇਹ ਘਰ ਤੋਂ ਬੇਘਰ ਹੋ ਗਿਆ ਹੈ, ਪਰ ਸਾਨੂੰ ਨਜ਼ਰ ਆਉਂਦਾ ਜਿਹੜੀ ਸੇਵਾ ਸਿਮਰਨ ਵਿੱਚ ਇਹ ਜੁੜਿਆ ਏ, ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਕਿਤੇ ਘਰ ਨਹੀਂ, ਕਿਤੇ ਥਾਂ ਨਹੀਂ, ਕਿਤੇ ਆਸਰਾ ਨਹੀਂ, ਸਾਰੀ ਦੁਨੀਆ ਦੇ ਦਰ ਤੇ ਆ ਕੇ ਤਰਲੇ ਲਏਗੀ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ।